ਕਈ ਵਾਰੀ ਨਾ ਅਸੀਂ ਇੱਥੇ ਸੱਚ ਦਾ ਰੌਲਾ ਪਾਉਂਦੇ ਆ, ਅਸੀਂ ਇੱਥੇ ਸੱਚ ਦਾ ਰੌਲਾ ਪਾਉਂਦੇ ਆ, ਪਰ ਬਾਹਰ ਜਾ ਕੇ ਅਸੀਂ ਸੱਚੇ ਨਹੀਂ ਰਹਿੰਦੇ, ਬਾਹਰ ਜਾ ਕੇ ਸਾਡੀ ਸੱਚਤਾ ਉੱਡ ਜਾਂਦੀ ਹੈ। ਮੈਂ ਅਕਸਰ ਬੇਨਤੀ ਕਰਨਾ ਹੁੰਦਾ, ਹੁਣ ਜਿੱਦਾਂ ਦਾ ਭੈ, ਜਿੱਦਾਂ ਦਾ ਪਿਆਰ, ਜਿੱਦਾਂ ਦੀ ਇਮਾਨਦਾਰੀ, ਜਿੱਦਾਂ ਦੀ ਸੋਚ ਗੁਰੂ ਸਾਹਿਬ ਜੀ ਦੇ ਡਰ ਵਿੱਚ ਤੁਸੀਂ ਇੱਥੇ ਲੈ ਕੇ ਬੈਠੇ ਹੋ ਨਾ ਦਰਬਾਰ ਵਿੱਚ, ਇਦਾਂ ਦੀ ਸੋਚ, ਗੁਰੂ ਦਾ ਪਿਆਰ, ਇਦਾਂ ਦਾ ਡਰ, ਇਦਾਂ ਦੀ ਇਮਾਨਦਾਰੀ, ਇਹ ਸਾਰੀ ਆਪਣੇ ਕੰਮਾਂ ਕਾਰਾਂ ਤੇ ਜਿਸ ਦਿਨ ਲੈ ਕੇ ਚਲੇ ਗਏ, ਸੱਚ ਕਰਕੇ ਜਾਣਿਓ ਉਸ ਦਿਨ ਲੋਕ ਵੀ ਸੁਹੇਲਾ ਤੇ ਪਰਲੋਕ ਵੀ ਸੁਹੇਲਾ ਹੋ ਜਾਏਗਾ। ਜਿੱਦਾਂ ਦੀ ਸੋਚ ਸਾਡੀ ਇੱਥੇ ਆ, ਮੈਂ ਬੇਨਤੀ ਕਰ ਰਿਹਾ ਸਾਂ, ਇਦਾਂ ਦੀ ਸੋਚ ਸਾਡੀ ਬਾਹਰ ਹੋਣੀ ਚਾਹੀਦੀ ਹੈ। ਚਾਹੇ ਮੈਨੂੰ ਬੋਲ ਕੇ ਜਵਾਬ ਨਾ ਦਿਓ, ਪਰ ਆਪਣੀ ਇਮਾਨਦਾਰੀ ਨਾਲ ਆਪਣੇ ਆਪ ਨੂੰ ਜਵਾਬ ਦਿਓ। ਇਸ ਦਰਬਾਰ ਵਿੱਚ ਬੈਠਿਆਂ ਮੰਨ ਲਓ ਤੁਹਾਨੂੰ 100 ਰੁਪਈਆ ਥਿਆ ਗਿਆ, 100 ਰੁਪਈਆ ਲੱਭ ਗਿਆ, ਤੁਸੀਂ 100 ਰੁਪਈਆ ਚੁੱਕਿਆ, ਇੱਥੇ ਬੈਠੇ ਆ ਤੁਸੀਂ, ਤੁਹਾਨੂੰ 100 ਰੁਪਈਆ ਲੱਭਿਆ, ਤੁਸੀਂ 100 ਰੁਪਈਆ ਚੁੱਕਿਆ। ਮੈਨੂੰ ਲੱਗਦਾ, ਮੇਰੀ ਸੋਚ ਹੈ ਵੀ ਇਸ ਦਰਬਾਰ ਵਿੱਚ ਜੇ ਕਿਸੇ ਨੂੰ 100 ਦੀ ਥਾਂ ਤੇ 500 ਰੁਪਈਆ ਵੀ ਲੱਭੇਗਾ ਨਾ, 1000 ਵੀ ਲੱਭ ਜਾਏਗਾ ਨਾ, ਉਹ ਪਹਿਲੀ ਦਫਾ ਸੋਚੇਗਾ ਵੀ ਜਿਸ ਦਾ ਡਿੱਗਿਆ ਮੈਂ ਉਹਨੂੰ ਦੇ ਦੇਵਾਂ, ਕਿਉਂਕਿ ਇੱਥੇ ਸਾਡੀ ਸੋਚ ਇਦਾਂ ਦੀ ਹੋ ਗਈ, ਦਰਬਾਰ 'ਚ ਬੈਠੇ ਆ, ਮਹਾਰਾਜ ਸਾਹਿਬ ਦਾ ਡਰ ਆ ਗਿਆ, ਸਾਨੂੰ ਇੱਥੋਂ 100, 500, 1000 ਰੁਪਈਆ ਲੱਭਿਆ। ਪਹਿਲੀ ਤੇ ਸਾਡੀ ਕੋਸ਼ਿਸ਼ ਹੋਏਗੀ ਵੀ ਜਿਸ ਬੰਦੇ ਦਾ ਇਹ ਡਿੱਗਿਆ ਤੇ ਉਸ ਨੂੰ ਮਿਲ ਪਏ, ਚੰਗੀ ਗੱਲ ਹੈ। ਤੇ ਜੇ ਸਾਨੂੰ ਬੰਦਾ ਨਹੀਂ ਲੱਭਿਆ ਜਾਂ ਸਾਨੂੰ ਪਤਾ ਹੀ ਨਹੀਂ ਕਿਸ ਦਾ ਹੈ, ਤੇ ਅਸੀਂ ਸੋਚਾਂਗੇ ਕਿਸੇ ਜ਼ਿੰਮੇਵਾਰ ਵਿਅਕਤੀ ਨੂੰ ਇਹ ਪੈਸੇ ਫੜਾ ਦਿੱਤੇ ਜਾਣ। ਹੁਣ ਉਹ ਲੱਭਣ ਦੀ ਥਾਂ ਤੇ, ਪੈਸਿਆਂ ਦੀ ਥਾਂ ਤੇ ਕਿਸੇ ਦੇ ਗਹਿਣੇ ਵੀ ਹੁੰਦੇ ਆ, ਕਈ ਵਾਰੀ ਮੋਬਾਈਲ ਵੀ ਡਿੱਗ ਪੈਂਦੇ ਆ, ਤੁਸੀਂ ਸਮਝ ਆਪੇ ਜਾਣਾ। ਅਸੀਂ ਸੋਚਾਂਗੇ ਵੀ ਜੇ 1000 ਰੁਪਈਆ ਕਿਸੇ ਜ਼ਿੰਮੇਦਾਰ ਵਿਅਕਤੀ ਨੂੰ ਫੜਾ ਦਿੰਨੇ ਆ ਵੀ ਭਾਈ ਕਿਸੇ ਦੇ ਪੈਸੇ ਡਿੱਗਿਆ ਤੇ ਸਟੇਜ ਤੋਂ ਆ ਕੇ ਲੈ ਜਾਓ, ਉਹ ਬੋਲ ਦੇਗਾ। ਦੂਸਰੀ ਗੱਲ, ਸਾਨੂੰ ਜ਼ਿੰਮੇਵਾਰ ਵਿਅਕਤੀ ਵੀ ਨਹੀਂ ਮਿਲਿਆ, ਉਹ ਹੈ ਨਹੀਂ, ਹਾਜ਼ਰ ਨਹੀਂ ਇੱਥੇ, ਕਿਤੇ ਬਾਹਰ ਆਪਣੀ ਸੇਵਾ ਕੰਮਕਾਰ ਕਰ ਰਿਹਾ, ਤੇ ਅਸੀਂ ਘਰ ਵਾਪਸ ਜਾਣਾ ਜਲਦੀ। ਤੁਹਾਡੇ ਦੋਵੇਂ ਜਿਹੜੇ ਆਪਸ਼ਨ ਹੈ ਪੂਰੇ ਨਹੀਂ ਹੋਏ, ਨਾ ਤੇ ਤੁਹਾਨੂੰ ਉਹ ਬੰਦਾ ਮਿਲਿਆ ਜਿਹਦੇ ਪੈਸੇ ਆ, ਨਾ ਤੁਹਾਨੂੰ ਜ਼ਿੰਮੇਵਾਰ ਵਿਅਕਤੀ ਮਿਲਿਆ। ਤੁਸੀਂ ਤੀਸਰੀ ਥਾਂ ਤੇ ਕੀ ਕਰੋਗੇ? ਕੀ ਕਰੋਗੇ ਫਿਰ? ਮੇਰੀ ਸੋਚ ਮੁਤਾਬਕ ਤੁਸੀਂ ਤੀਸਰੀ ਥਾਂ ਤੇ ਉਹਨਾਂ ਪੈਸਿਆਂ ਨੂੰ ਗੋਲਕ ਚ ਪਾ ਕੇ ਚਲੇ ਜਾਓਗੇ ਵੀ ਮੈਂ ਇੱਥੋਂ ਪੈਸੇ ਲੈ ਕੇ ਨਹੀਂ ਜਾਣੇ, ਜਾਂ ਤਾਂ ਉਸ ਬੰਦੇ ਨੂੰ ਦਵਾਂ ਜਾਂ ਜ਼ਿੰਮੇਵਾਰ ਵਿਅਕਤੀ ਨੂੰ ਦਵਾਂ ਜਾਂ ਫਿਰ ਮਾਇਆ ਗੋਲਕ ਵਿੱਚ ਪਾ ਜਾਵਾਂ, ਮੈਂ ਇੱਥੋਂ ਪੈਸੇ ਲੈ ਕੇ ਨਹੀਂ ਜਾਣੇ।
ਪਰ ਉਸੇ ਵਿਅਕਤੀ ਨੂੰ ਜਦੋਂ ਬਾਹਰ ਪੈਸੇ ਲੱਭਦੇ ਆ, ਉਹ 10 ਰੁਪਈਆਂ ਦੇ ਉੱਤੇ ਵੀ ਲਾਲਚੀ ਹੋ ਜਾਂਦਾ, ਕਿਉਂਕਿ ਹੁਣ ਬਾਹਰ ਗੁਰੂ ਦਾ ਡਰ ਖਤਮ ਹੋ ਗਿਆ। ਜਦੋਂ ਅੰਦਰ ਆਇਆ ਸੀ ਮੱਥਾ ਟੇਕਣ ਵਾਸਤੇ, ਉਦੋਂ ਆਪਣੀ ਚਮੜੇ ਦੀ ਬੈਲਟ ਵੀ ਬਾਹਰ ਲਾਹ ਕੇ ਆਇਆ ਸੀ ਵੀ ਮੈਨੂੰ ਗੁਰੂ ਦਾ ਡਰ ਆਉਂਦਾ ਹੈ, ਤੇ ਜੇ ਪੈਸੇ ਲੱਭੇ ਉਹ ਗੋਲਕ ਚ ਪਾ ਕੇ ਤੁਰ ਜਾਂਦਾ ਹੈ। ਪਰ ਜਦੋਂ ਇਦਾਂ ਦਾ ਕੋਈ ਵੀ ਸੱਜਣ ਬਾਹਰ ਜਾ ਕੇ ਚੌਂਕ ਵਿੱਚ ਖੜਦਾ, ਫਿਰ ਉਹ ਮੋਟਰਸਾਈਕਲ ਵਾਲਿਆਂ ਤੋਂ 2-200 ਰੁਪਈਆ ਲੈ ਕੇ ਉਹਨਾਂ ਨੂੰ ਲੰਘਾਉਂਦਾ, ਭਾਵੇਂ ਪੇਪਰ ਪੂਰੇ ਹੋਣ ਤੇ ਭਾਵੇਂ ਨਾ ਹੋਣ। ਜਿਹੜਾ ਗੁਰੂ ਘਰ ਬੈਲਟ ਲਾਹ ਕੇ ਆਇਆ ਸੀ ਵੀ ਮੈਨੂੰ ਗੁਰੂ ਦਾ ਡਰ ਆਉਂਦਾ ਜੀ, ਮੈਂ ਹੱਥ ਧੋ ਕੇ ਜਾਣੇ ਆ, ਮੈਂ ਪੈਰ ਧੋ ਕੇ ਜਾਣੇ ਆ, ਮੈਂ ਸੱਚਾ ਹੋ ਕੇ ਜਾਣਾ। ਜਿਹੜਾ ਗੁਰੂ ਦੇ ਚਰਨਾਂ ਵਿੱਚ ਸੱਚਾ ਸੀ, ਇੱਥੇ ਗੁਰੂ ਦਾ ਡਰ ਰੱਖਦਾ ਸੀ, ਉਹ ਆਪਣੀ ਕੁਰਸੀ ਤੇ ਬੈਠਾ 70 ਰੁਪਏ ਦਾ ਟੀਕਾ 700 ਦਾ ਵੇਚਦਾ। ਉਹ ਫਿਰ ਆਪਣੀ ਕੁਰਸੀ ਤੇ ਬੈਠਾ ਇਨਸਾਫ ਨਹੀਂ ਕਰ ਰਿਹਾ, ਉਹ ਦੂਸਰੇ ਦੇ ਨਾਲ ਧੱਕਾ ਕਰਦਾ ਹੋਇਆ, ਮਜ਼ਲੂਮ ਦੇ ਨਾਲ ਧੱਕਾ ਕਰਦਾ, ਜੋ ਆਪਣੀ ਪਾਵਰ ਦੀ ਦੁਰਵਰਤੋਂ ਕਰਦਾ। ਉਹ ਫਿਰ ਭਾਵੇਂ ਟੀਚਰ ਹੈ, ਭਾਵੇਂ ਉਹ ਗਿਆਨੀ ਵਿਦਵਾਨ ਕਥਾਵਾਚਕ ਹੈ, ਭਾਵੇਂ ਕੋਈ ਵੀ ਹੈ, ਸਾਰੇ ਦੇ ਸਾਰੇ ਇਦਾਂ ਹੀ ਕਰਦੇ ਆ। ਇਹਦੇ ਵਿੱਚ ਇਹ ਨਾ ਸੋਚੋ ਵੀ ਸਾਨੂੰ ਕੋਈ ਹੋਵੇ, ਮੇਰਾ ਭਰਾ ਕਿਤੇ ਡਿਊਟੀ ਕਰਦਾ ਹੋਵੇ, ਤੁਹਾਨੂੰ ਲੱਗੇ, ਨਹੀਂ ਨਹੀਂ, ਕੱਪੜੇ ਵਾਲਾ ਵੀ ਇਦਾਂ ਹੀ ਕਰਦਾ, ਉਹ ਵਪਾਰੀ ਵੀ ਇਦਾਂ ਹੀ ਕਰਦਾ ਵੀ ਜਿੰਨਾ ਹੁਣ ਠਿੱਬੀ ਲੱਗ ਸਕਦੀ ਹੈ ਲਾ ਦਿੱਤੀ ਜਾਏ। ਪਰ ਜਿਹੜਾ ਗੁਰੂ ਦੇ ਘਰ ਵਿੱਚ ਇਮਾਨਦਾਰ ਸੀ, ਉਹ ਬਾਹਰ ਜਾਂਦਿਆਂ ਬੇਈਮਾਨ ਹੋ ਗਿਆ। ਇਹਦਾ ਕਾਰਨ ਕੀ ਹੈ? ਕਿਉਂਕਿ ਉਹਨੇ ਇਸ ਗੱਲ ਨੂੰ ਸੋਚ ਲਿਆ ਕਿ ਗੁਰੂ ਸਾਹਿਬ ਸੱਚੇ ਪਾਤਸ਼ਾਹ ਤੇ ਇਸ ਚਾਰ ਦੀਵਾਰੀ ਦੇ ਅੰਦਰ ਹੀ ਰਹਿੰਦੇ ਆ, ਬਾਹਰ ਤੇ ਮਹਾਰਾਜ ਹੈ ਹੀ ਨਹੀਂ, ਬਾਹਰ ਤੇ ਰੱਬ ਨਹੀਂ ਹੈ। ਪਰ ਜੇ ਗੁਰਬਾਣੀ ਨੂੰ ਪੜ੍ਹੋਗੇ, ਭਗਤ ਨਾਮਦੇਵ ਸਾਹਿਬ ਜੀ ਕਹਿੰਦੇ ਆ, ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਉਹ ਕਹਿੰਦੇ ਸੱਜਣਾ, ਤੇਰੇ ਤੇ ਮੇਰੇ ਵਿੱਚ, ਚੋਰ ਤੇ ਸਾਧ ਦੇ ਵਿੱਚ, ਫਕੀਰ ਤੇ ਰਾਜੇ ਦੇ ਵਿੱਚ ਜੇ ਕੋਈ ਬੋਲਦਾ ਤੇ ਇੱਕੋ ਤਾਕਤ ਬੋਲਦੀ ਹੈ, ਉਹ ਹੈ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ। ਉਹਦਾ ਭੈ ਰੱਖਿਆ ਕਰ, ਉਹਦਾ ਡਰ ਰੱਖਿਆ ਕਰ। ਇਮਾਨਦਾਰੀ ਕੱਲੀ ਮੰਦਰ, ਗੁਰਦੁਆਰੇ, ਮਸੀਤ 'ਚ ਨਾ ਵਿਖਾਇਆ ਕਰ, ਇਮਾਨਦਾਰੀ ਬਾਹਰ ਵੀ ਜਾ ਕੇ ਵਿਖਾਇਆ ਕਰ। ਤੇ ਜਿਸ ਦਿਨ ਤੇਰੇ ਹੱਥਾਂ 'ਚ, ਤੇਰੀ ਜ਼ੁਬਾਨ 'ਚ, ਤੇਰੀਆਂ ਅੱਖਾਂ 'ਚ, ਤੇਰੇ ਚਾਲ 'ਚ ਇਮਾਨਦਾਰੀ ਆ ਗਈ, ਚੇਤੇ ਰੱਖੀਂ ਉਸ ਦਿਨ ਅਕਾਲ ਪੁਰਖ ਪਰਮੇਸ਼ਰ ਤੇਰੀ ਦੁਨੀਆ ਦੇ ਵਿੱਚ ਕਦੇ ਕੰਡ ਨਹੀਂ ਜੇ ਲੱਗਣ ਦੇਵੇਗਾ, ਕੰਡ ਨਹੀਂ ਜੇ ਲੱਗਣ ਦੇਵੇਗਾ, ਕਿਉਂਕਿ ਉਹਦੇ ਥਾਪਿਆਂ, ਉਹਦੇ ਭੈ ਵਿੱਚ, ਉਹਦੇ ਹੁਕਮ ਦੇ ਵਿੱਚ ਚੱਲਦੇ ਆ। ਹੁਣ ਉਹ ਸਾਡੀ ਮਦਦ, ਸਾਡਾ ਸਹਾਰਾ ਆਪ ਬਣ ਜਾਂਦਾ ਹੈ। ਸਾਡੇ ਤੇ ਉਹ ਬਖਸ਼ਿਸ਼, ਸਾਡੇ ਤੇ ਉਹ ਕਿਰਪਾ ਆਪ ਕਰਨੀ ਸ਼ੁਰੂ ਕਰ ਦਿੰਦਾ।